ਹਰ ਇੱਕ ਵਿਅਕਤੀ ਆਪਣੇ ਬੱਚਿਆਂ ਨੂੰ ਖੁਸ਼ ਰੱਖਣ ਲਈ ਪੂਰੀ ਮਿਹਨਤ ਕਰਦਾ। ਇਸੇ ਤਰ੍ਹਾਂ ਇੱਕ ਗਰੀਬ ਕਿਸਾਨ ਨੇ ਆਪਣੀ ਧੀ ਦੀ ਖੁਸ਼ੀ ਦੇ ਲਈ ਪਾਈ ਪਾਈ ਜੋੜ ਕੇ ਜਿਹੜੀ ਹੈਗੀ ਇਕੱਠੀ ਕੀਤੀ ਅਤੇ ਆਪਣੀ ਧੀ ਨੂੰ ਸਕੂਟਰੀ ਦਵਾਈ। ਇਹ ਗੱਲ ਹੈਗੀ ਹੈਗੀ ਛੱਤੀਸਗੜ੍ਹ ਦੇ ਜਸਪੁਰਾ ਜ਼ਿਲ੍ਹੇ ਦੀ, ਜਿੱਥੇ ਦੇ ਇੱਕ ਛੋਟੇ ਜਿਹੇ ਪਿੰਡ ਕੇਸਰਾ ਪਿੰਡ ਦੇ ਵਿੱਚੋਂ ਇੱਕ ਕਿਸਾਨ, ਗਰੀਬ ਕਿਸਾਨ ਬਜਰੰਗ ਰਾਮ ਭਗਤ ਨੇ ਆਪਣੀ ਧੀ ਚੰਪਾ ਭਗਤ ਨੂੰ ਜਿਹੜੀ ਹੈ ਪਾਈ ਪਾਈ ਜੋੜ ਕੇ ਆਪਣੀ ਮਿਹਨਤ ਦੇ ਵਿੱਚੋਂ ਪਿਛਲੇ ਛੇ ਮਹੀਨਿਆਂ ਤੋਂ ਜਿਹੜਾ ਗਾ ਉਹ ਇਹ ਪਾਈ ਪਾਈ ਜੋੜ ਰਿਹਾ ਸੀ, ਦਸ ਦਸ ਵੀਹ ਵੀਹ ਦੇ ਜਿਹੜੇ ਸਿੱਕੇ ਜੋੜ ਰਿਹਾ ਸੀ ਆਪਣੀ ਧੀ ਦੀ ਖੁਸ਼ੀ ਲਈ। ਫਿਰ ਉਸਨੇ ਆਪਣੀ ਧੀ ਦੀ ਖੁਸ਼ੀ ਲਈ ਹੈ ਜਿਹੜੇ ਕਿ ਇਹ ਸਿੱਕੇ ਤਕਰੀਬਨ ਚਾਲੀ ਹਜ਼ਾਰ ਰੁਪਈਆ ਜਿਹੜਾ ਸਿੱਕਿਆਂ ਦਾ ਇਕੱਠਾ ਕੀਤਾ, ਆਪਣੇ ਧੀ ਨੂੰ ਫਿਰ ਸਕੂਟਰੀ ਦਵਾਈ।
ਜਦੋਂ
ਕਿਸਾਨ ਸਿੱਕਿਆਂ ਨਾਲ ਭਰੀ ਬੋਰੀ ਲੈ ਕੇ ਸ਼ੋਅਰੂਮ ਪਹੁੰਚਿਆ ਤਾਂ ਉੱਥੋਂ ਦੇ ਕਰਮਚਾਰੀ ਵੀ ਹੈਰਾਨ ਹੋ ਗਏ। ਉਹਨਾਂ ਸਾਰਿਆਂ ਨੇ ਉਸ ਕਿਸਾਨ ਦੀ ਜਿਹੜੀ ਰਿਸਪੈਕਟ ਕੀਤੀ। ਜਦੋਂ ਸਕੂਟਰੀ ਦੀਆਂ ਚਾਬੀਆਂ ਉਹਨਾਂ ਦੇ ਪਰਿਵਾਰ ਨੂੰ ਸੌਂਪੀਆਂ ਤਾਂ ਉਹਨਾਂ ਦੀ ਪਰਿਵਾਰ ਦੀ ਜਿਹੜੀ ਖੁਸ਼ੀ ਦੇਖਣ ਯੋਗ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।